spain ਦੇ ਵਿੱਚ immigration ਖੁੱਲਣ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਤੇ ਸਪੇਨ ਦੀ immigration ਖੁੱਲ ਚੁੱਕੀ ਆ ਤੇ ਸਾਰੇ ਧੜਾ ਧੜ ਪੇਪਰ ਜਮ੍ਹਾਂ ਕਰਵਾ ਰਹੇ ਨੇ ਤੇ ਬਹੁਤ ਸਾਰੇ ਵਕੀਲਾਂ ਦੇ ਕੋਲ ਲਾਈਨਾਂ ਲੱਗ ਚੁੱਕੀਆਂ ਨੇ, ਤਾਂ ਵਕੀਲਾਂ ਕੋਲ ਵੀ ਟਾਈਮ ਨਹੀਂ ਆ ਤੇ ਯਾਨੀ ਕਿ ਮਿਨਿਸਟਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਰਸ਼ ਪੈ ਚੁੱਕਾ ਆ ਤੇ ਬਹੁਤ ਲੋਕਾਂ ਨੂੰ ਇਹਨਾਂ immigration ਦੇ ਪੇਪਰਾਂ ਦਾ ਲਾਭ ਲੈ ਲੈਣਾ ਚਾਹੀਦਾ ਆ। ਹੁਣ ਇਹ ਤੇ ਸਾਰਾ ਕੁਝ ਜੋ ਵੀ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ, ਇਨਫੋਰਮੇਸ਼ਨ ਜਿਹੜੀ ਆ ਇਹ ਫੇਕ ਆ, ਯਾਨੀ ਕਿ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਤੇ ਲੋਕ ਕੁਝ ਅਫਵਾਹਾਂ ਉਡਾ ਰਹੇ ਨੇ ਤੇ ਉਹ ਕਰ ਕੀ ਰਹੇ ਨੇ ਏਜੰਟ ਹੀ, ਜਿਹਦੇ ਵਿੱਚ ਲੋਕਾਂ ਤੋਂ ਪੈਸੇ ਠੱਗਣ ਦਾ ਢੰਗ ਲੱਭਿਆ ਹੋਇਆ ਆ। ਹਾਂਜੀ, ਅਸੀਂ ਅਸਲ ਵਿੱਚ ਗੱਲ ਕਰਦੇ ਹਾਂ immigration ਪ੍ਰਤੀ ਤੁਹਾਡੇ ਨਾਲ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਤੋਂ ਹਨ ਅਧੂਰੀਆਂ। ਮੈਂ ਤਾਂ ਮੇਰਾ ਸਾਥੀ ਸਾਹਿਲ ਪੰਜਾਬ ਤੋਂ ਸਪੇਨ ਦੇਖ ਰਿਹਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਚੈਨਲ ਨੂੰ ਤੁਸੀਂ ਸ਼ੇਅਰ ਕਰਨਾ ਤੇ ਡੇਲੀ ਦੀਆਂ ਸਾਡੀਆਂ ਖਬਰਾਂ ਜਿਹੜੀਆਂ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰਿਆ ਕਰੋ। ਅਸੀਂ ਤੁਹਾਡੇ ਨਾਲ ਪਲ ਪਲ ਦੀ ਖਬਰ ਜਿਹੜੀ ਆ ਉਹ ਸਾਂਝੀ ਕਰਦੇ ਰਹਿੰਦੇ ਆ। ਜੀ ਸਾਹਿਲ ਜੀ।
ਜੀ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਭਾਜੀ, ਬਹੁਤ ਖਬਰਾਂ ਸੁਣਨ ਨੂੰ ਆ ਰਹੀਆਂ ਕਿ ਸਪੇਨ ਦੇ ਵਿੱਚ immigration ਓਪਨ ਹੋ ਗਈ ਹੈ। ਬਹੁਤ ਜਗ੍ਹਾ ਤੋਂ ਲੋਕੀ ਇੱਧਰ ਸਪੇਨ ਵਿੱਚ ਵੀ ਆ ਰਹੇ ਨੇ। ਉਹਨਾਂ ਨੂੰ ਲੋਕੀ ਜਿਹੜੇ ਏਜੰਟ ਨੇ ਉਹ ਕਹਿ ਰਹੇ ਨੇ ਕਿ ਜਾਓ ਸਪੇਨ ਜਾਓ ਅਤੇ ਅਸੀਂ ਤੁਹਾਡੇ ਉੱਥੇ ਪੇਪਰ ਤਿਆਰ ਕਰਾ ਦਾਂਗੇ, ਜਾ ਕੇ ਤੁਹਾਨੂੰ TRC ਉੱਥੇ ਦੀ ਦਵਾ ਦਾਂਗੇ। ਇਹਦੇ ਵਿੱਚ ਕਿੰਨੀ ਸੱਚਾਈ ਹੈ ਜੀ?
ਸਭ ਤੋਂ ਪਹਿਲਾਂ ਤੇ ਬਹੁਤ ਵੱਡੀ ਫੇਕ ਨਿਊਜ਼ ਆ ਤੇ ਕੋਈ ਵੀ ਸਪੇਨ ਵਿੱਚ ਆਉਂਦੇ ਦੇ ਪੇਪਰ ਨਹੀਂ ਬਣਦੇ। ਉਹੀ ਜਿਹੜਾ ਪੁਰਾਣਾ ਹੀ ਕਾਨੂੰਨ ਆ 3 ਸਾਲ ਵਾਲਾ, ਉਹ 2 ਸਾਲ ਵਾਲਾ ਹੋ ਗਿਆ, ਹੋਰ ਇਹ ਤੋਂ ਵੱਧ ਕੁਝ ਵੀ ਨਹੀਂ ਆ। ਅੱਗੇ ਇੱਕ ਪੇਪਰ ਹੁੰਦਾ ਸੀ, ਡਾਕੂਮੈਂਟ ਹੁੰਦਾ ਸੀ ਰਾਈਗੋ ਸੋਸ਼ੀਅਲ, ਜਿਹੜੀ ਤੁਹਾਨੂੰ ਅਯੰਤਾਮੈਂਤੋ ਦੇ ਵਿੱਚ ਜਿਹੜਾ ਮੇਅਰ ਆਫਿਸ ਦੇ ਵਿੱਚ ਜਾ ਕੇ ਅਪਲਾਈ ਕਰਨੀ ਪੈਂਦੀ ਹੁੰਦੀ ਸੀ, ਤੁਹਾਨੂੰ ਉਹ ਤੁਹਾਡਾ ਟੈਸਟ ਲੈਂਦੇ ਸੀ, ਤੁਹਾਨੂੰ ਲੈਂਗੁਏਜ ਬੋਲੀ ਆਉਂਦੀ ਆ ਕਿ ਨਹੀਂ ਆਉਂਦੀ।
ਜੀ।
ਹੁਣ ਉਹ ਬੰਦ ਕਰ ਦਿੱਤਾ ਆ ਤੇ ਇਸ ਤੋਂ ਬਾਅਦ ਵਿੱਚ ਜਿਹੜੀ PCC ਆ ਉਹ ਸੇਮ ਹੀ ਲੱਗਦੀ ਆ। ਹਾਂਜੀ,
ਜੀ, PCC ਤੋਂ ਗੱਲ ਆਈ ਕਿ ਬਹੁਤ ਸਾਰੇ ਜਿਹੜੇ ਆ ਇੱਥੇ ਵੀਰ ਨੇ ਰਹਿ ਰਹੇ ਨੇ, ਉਹਨਾਂ ਨੇ ਪੇਪਰ ਅਪਲਾਈ ਕੀਤੇ ਨੇ ਅਤੇ ਉਹਨਾਂ ਨੂੰ ਕੀ ਹੈ ਕਿ ਉਹਨਾਂ ਨੇ ਆਪਣੇ ਜਾਂ ਤਾਂ ਪਾਸਪੋਰਟ ਡੈਮੇਜ ਕੀਤੇ ਨੇ ਜਾਂ ਫਿਰ ਪਾਸਪੋਰਟ ਲੋਸ ਕਰ ਦਿੱਤੇ ਨੇ, ਅਤੇ ਕਿਉਂਕਿ ਉਹ ਜਿੰਨੇ ਵੀ ਆਪਣੇ ਆਏ ਨੇ, ਕਿਉਂਕਿ ਜਾਂ ਤਾਂ ਡੰਕੀ ਦੇ ਥਰੂ ਆਏ ਨੇ ਜਾਂ ਫਿਰ ਹੋਰ ਕਿਸੇ ਦੇਸ਼ ਦੇ ਥਰੂ ਉਹਨਾਂ ਨੇ ਐਂਟਰੀ ਕੀਤੀ ਹੈ, ਅਤੇ ਉਹਨਾਂ ਨੇ ਇਸ ਡਰ ਦੇ ਉੱਤੋਂ ਕਿ ਇੱਥੇ ਦੀ ਜਿਹੜੀ ਮਿਨਿਸਟਰੀ ਆ PCC ਨਾ ਮੰਗ ਲਏ ਹੋਰ ਦੇਸ਼ ਦੀ, ਅਤੇ ਉਹਨਾਂ ਨੇ ਆਪਣੇ ਪਾਸਪੋਰਟ ਜਿਹੜੇ ਆ ਕਿ ਡੈਮੇਜ ਜਾਂ ਫਿਰ ਲੋਸ ਕੀਤੇ, ਅਤੇ ਇਹਦੇ ਬਾਰੇ ਕੀ ਤੁਸੀਂ ਇਨਫੋਰਮੇਸ਼ਨ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਬੜਾ ਵੱਡਾ ਇੱਕ ਸਵਾਲ ਆ ਕਿ ਆਪਣੇ ਲੋਕਾਂ ਦੇ ਪਾਸਪੋਰਟ ਬਣ ਕਿਉਂ ਨਹੀਂ ਰਹੇ, ਇਹ ਅਪਲਾਈ ਹੋ ਰਹੇ ਆ ਜਾਂ ਉਹ ਰੋਕ ਦਿੱਤੇ ਗਏ ਆ, ਕੀ ਚੱਕਰ ਕੀ ਆ?
ਜੀ।
ਅਸਲ ਵਿੱਚ ਜਦੋਂ ਵੀ ਕੋਈ ਗਲਤ ਕੰਮ ਇੱਕ ਬੰਦਾ ਕਰਦਾ ਆ ਤੇ 10 ਬੰਦੇ ਉਹਨੂੰ ਭੁਗਤਦੇ ਨੇ, ਤੇ ਜ਼ਿਆਦਾਤਰ ਜਿਹੜੇ ਡੋਂਕੀਆਂ ਦੇ ਵਿੱਚ ਵੀਰ ਆਏ ਸੀਗੇ ਆਪਣੇ ਸਰਬੀਆ ਦੀ ਡੋਂਕੀ ਦੇ ਵਿੱਚ ਜਾਂ ਯੂਕਰੇਨ ਦੀ ਡੋਂਕੀ ਦੇ ਵਿੱਚ ਜਾਂ ਬੈਲਾਰੂਸ ਦੀ ਡੋਂਕੀ ਦੇ ਵਿੱਚ ਆਏ ਸੀ, ਰਸਤੇ ਦੇ ਵਿੱਚ ਜਿਹੜੇ ਅਫਗਾਨੀ ਜਾਂ ਪਾਕਿਸਤਾਨੀ ਇਹਨਾਂ ਦੇ ਡੋਂਕਰ ਸੀਗੇ, ਉਹ ਇਹਨਾਂ ਦੇ ਪਾਸਪੋਰਟ ਖੋਹ ਲੈਂਦੇ ਸੀ। ਬਾਅਦ ਵਿੱਚ ਉਹ ਪਾਸਪੋਰਟ ਜਿਹੜੇ ਆ ਗ੍ਰੀਸ ਦੇ ਥਰੂ ਏਜੰਟਾਂ ਨੂੰ ਵੇਚੇ ਜਾਂਦੇ ਸੀਗੇ, ਤੇ ਜਿਹਨਾਂ ਤੇ ਸ਼ਕਲ ਮੈਚਿੰਗ ਦੇ ਉੱਤੇ ਨਕਲੀ ਵੀਜ਼ਾ ਲਾ ਕੇ ਤੇ ਲੋਕਾਂ ਨੂੰ ਮੈਕਸੀਕੋ ਭੇਜਿਆ ਜਾਂਦਾ ਸੀ, USA ਨੂੰ ਲੋਕ ਚੜ੍ਹਦੇ ਸੀ।
ਜੀ। ਜੀ ਜੀ।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਾਸਪੋਰਟ ਆ ਉਹ ਵੱਖੋ ਵੱਖਰੇ ਏਅਰਪੋਰਟਾਂ ਤੋਂ ਰਿਕਵਰ ਕੀਤੇ ਗਏ ਆ, ਯਾਨੀ ਕਿ spain ਗੌਰਮੈਂਟ ਨੇ ਵੀ ਬਹੁਤ ਸਾਰੇ ਪਾਸਪੋਰਟ ਰਿਕਵਰ ਕੀਤੇ ਆ, ਜਿਹੜੇ ਇੰਡੀਅਨ ਅੰਬੈਸੀ ਮੈਡਰਿਡ ਨੂੰ ਬਕਾਇਦਾ ਇਤਲਾਹ ਦਿੱਤੀ ਗਈ ਆ, ਉਹਨਾਂ ਦੇ ਕੋਲ ਇਨਫੋਰਮੇਸ਼ਨ ਪਹੁੰਚਾਈ ਗਈ ਆ। ਤੇ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਆ ਜਿਹੜੀਆਂ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਰਦੇ ਨੇ। ਦੂਜਾ ਕਾਰਨ ਇਹ ਸੀਗਾ ਕਿ ਬਹੁਤ ਸਾਰੇ ਲੋਕਾਂ ਦੇ ਕੋਲ ਪਾਸਪੋਰਟ ਹੈਗੇ ਨੇ, ਓਰੀਜਨਲ ਪਾਸਪੋਰਟ ਨੇ, ਪਰ ਉਹ ਆਪਣੇ ਜਿਹੜੇ ਪਾਸਪੋਰਟ ਆ ਉਹ ਲੋਸਟ ਰਿਪੋਰਟ ਲਿਖਾਉਂਦੇ ਨੇ, ਯਾਨੀ ਕਿ ਉਹਨਾਂ ਨੂੰ ਡਰ ਹੁੰਦਾ ਆ ਕਿ ਜੇ ਉਹ ਸਰਬੀਆ ਥਰੂ ਆਏ ਆ ਜਾਂ ਉਹ ਕਿਸੇ ਗਲਫ ਮੁਲਕ ਦੇ ਵਿੱਚ ਰਹਿ ਕੇ ਆਏ ਆ ਜਾਂ ਉਹ ਦੁਬਈ ਦੇ ਵਿੱਚ ਸੀ ਜਾਂ ਕਤਰ ਦੇ ਵਿੱਚ ਸੀਗੇ, ਤੇ ਉਹਨਾਂ ਦੇ ਕੋਲੋਂ ਕੋਈ ਉਸ ਕੰਟਰੀ ਦੀ PCC Spain ਵਾਲੇ ਨਾ ਮੰਗ ਲੈਣ, ਤੇ ਇਸ ਲਈ ਉਹਨਾਂ ਦੇ ਉੱਤੇ ਪਾਸਪੋਰਟ ਤੇ ਸਟੈਂਪ ਲੱਗੀ ਹੁੰਦੀ ਹੈ, ਨਿਊ ਪਾਸਪੋਰਟ ਬਣਾ ਕੇ ਅਪਲਾਈ ਕੀਤਾ ਜਾਵੇ, ਤੇ ਇਸ ਕਰਕੇ।
ਹੂੰ ਹੂੰ।
ਤੇ ਇਹ ਤੋਂ ਇਲਾਵਾ ਇੰਡੀਆ ਗੌਰਮੈਂਟ ਵੱਲੋਂ ਵੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਆ, ਕਿਉਂਕਿ ਪਿਛਲੇ ਦਿਨੀ ਬਹੁਤ ਕੁਛ ਜੋ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਲੱਗੀ ਸੀਗੀ ਉਹਦੇ ਤੋਂ ਵੀ ਪ੍ਰਭਾਵਿਤ ਬਹੁਤ ਚੀਜ਼ਾਂ ਹੋਈਆਂ।
ਜੀ।
ਇੰਟਰਨੈਸ਼ਨਲ ਲੈਵਲ ਤੇ ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤੇ ਪਾਕਿਸਤਾਨੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣੇ ਪੰਜਾਬੀ ਵੀ ਸੀਗੇ, ਕੁਛ ਸਿੱਖ ਵੀ ਸੀਗੇ, ਜਿਨ੍ਹਾਂ ਨੇ ਪਾਕਿਸਤਾਨ ਦੇ ਝੰਡੇ ਚੱਕ ਕੇ ਮਤਲਬ ਕਿ ਪ੍ਰੋਟੈਸਟ ਕੀਤਾ ਆ ਕਿ ਉਸ ਟਾਈਮ ਜਦੋਂ ਇੰਡੀਆ ਦੇ ਉੱਤੇ ਜਿਹੜਾ ਵਾ ਉਹ ਇੱਕ ਟੈਰਰਿਸਟ ਅੱਤਵਾਦੀ ਹਮਲਾ ਹੋਇਆ ਹੁੰਦਾ ਆ, ਤੇ ਉਸ ਤੋਂ ਬਾਅਦ ਵਿੱਚ ਇੰਡੀਆ ਇੱਕ ਸਮੇਂ ਦੇ ਵਿੱਚੋਂ ਦੀ ਲੰਘ ਰਹੇ ਆ। ਤੇ ਯਾਨੀ ਕਿ ਜਿਸ ਕੰਟਰੀ ਦਾ ਤੁਹਾਡੇ ਕੋਲ ਪਾਸਪੋਰਟ ਆ, ਤੁਸੀਂ ਉਸ ਕੰਟਰੀ ਦੇ ਵਸਨੀਕ ਹੋ, ਉਸ ਕੰਟਰੀ ਦੇ ਦੇਸ਼ ਦੇ ਰਹਿਣ ਵਾਲੇ ਹੋ, ਤੇ ਇਸ ਲਈ ਉਸ ਕੰਟਰੀ ਦਾ ਜਦੋਂ ਤੁਹਾਡੇ ਕੋਲ ਪਾਸਪੋਰਟ ਆ ਤੇ ਤੁਸੀਂ ਉਸੇ ਕੰਟਰੀ ਦੇ ਵਿਰੁੱਧ ਦੇ ਵਿੱਚ ਕੋਈ ਇਹੋ ਜਿਹਾ ਕਾਰਜ ਕਰਦੇ ਹੋ ਤੇ ਉਹਦਾ ਵੀ ਜਿਹੜਾ ਵਾ ਇੱਕ ਅਸਰ ਪੈਂਦਾ ਆ।
ਹਾਂਜੀ ਹਾਂਜੀ ਭਾਜੀ, ਜਿਹੜੀ ਪਿੱਛੇ ਗੁਰੂ ਘਰ ਦੇ ਮੈਂਬਰਾਂ ਦੀ ਜਿਹੜੀ ਅੰਬੈਸੀ ਦੇ ਨਾਲ ਮੀਟਿੰਗ ਹੋਈ ਸੀ ਤੇ ਉਹਦਾ ਕੀ ਸਿੱਟਾ ਨਿਕਲਿਆ?
ਹਾਂ, ਉਹਦੇ ਵਿੱਚ ਇਹੀ ਸਿੱਟਾ ਨਿਕਲਿਆ ਕਿ ਜਿਹੜੇ ਕੌਂਸਲਰ ਸਰਵਿਸ ਆ ਬਾਰਸਲੋਨਾ ਦੀ, ਉਹ ਤੇਜ਼ ਕਰ ਦਿੱਤੀ ਜਾਊਗੀ। ਲੋਕਾਂ ਦੇ ਕੋਲ ਜਿਹੜੇ ਉਹਨਾਂ ਦੀਆਂ ਫਾਈਲਾਂ ਪੈਂਡਿੰਗ ਪਈਆਂ ਆ ਜਾਂ ਜਿਹੜੇ ਪੱਕੇ ਲੋਕ ਆ ਉਹਨਾਂ ਦੀਆਂ ਪੈਂਡਿੰਗ ਪਈਆਂ ਆ, ਉਹਨਾਂ ਨੂੰ ਤੇਜ਼ੀ ਦੇ ਨਾਲ ਜਿਹੜਾ ਵਾ ਸਰਵਿਸ ਵਿੱਚ ਲਿਆਂਦਾ ਜਾਵੇਗਾ। ਯਾਨੀ ਕਿ ਇਹਨਾਂ ਦੇ ਆਫਿਸ ਦੇ ਵਿੱਚ ਫਰਕ ਪਿਆ ਆ, ਸਟਾਫ ਦੇ ਵਿੱਚ ਫਰਕ ਪਿਆ ਆ। ਜਿੱਦਾਂ ਪਹਿਲਾਂ ਇਹ ਕੰਮ ਕਰਦੇ ਸੀਗੇ BSNL ਦਾ ਨਾਲ, ਹੁਣ ਇਹਨਾਂ ਨੇ ਨਵੀਂ ਕੰਪਨੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ।
ਜੀ।
ਤੇ ਇਸ ਤੋਂ ਬਾਅਦ ਵਿੱਚ ਜਿਹੜਾ ਇਹਨਾਂ ਦੇ ਸਟਾਫ ਵਿੱਚ ਵੀ ਚੇਂਜਿੰਗ ਆਈ ਆ ਤੇ ਕਾਫੀ ਸਿਸਟਮ ਵਿੱਚ ਵੀ ਚੇਂਜਿੰਗ ਆਈ ਆ, ਸੌਫਟਵੇਅਰ ਵਿੱਚ ਵੀ ਚੇਂਜਿੰਗ ਲੈ ਕੇ ਆਂਦੀ ਆ।
ਜੀ।
ਉਸ ਤੋਂ ਬਾਅਦ ਇਹ ਡਿਜੀਟਲ ਤੌਰ ਤੇ ਕੰਮ ਜਿਹੜਾ ਇੰਡੀਆ ਗੌਰਮੈਂਟ ਜਿਹੜੀ ਆ ਉਹ ਕਰ ਰਹੀ ਆ ਜ਼ਿਆਦਾਤਰ, ਕਿ ਤੁਹਾਨੂੰ ਜਿਹੜਾ ਡਾਕ ਦੇ ਥਰੂ ਜਿਹੜਾ ਕੰਮ ਹੁੰਦਾ ਆ ਇੰਡੀਆ ਤੋਂ ਜਾਂ ਇੱਥੋਂ ਨਾ, ਉਹ ਈਮੇਲ ਜਾਂ ਫਾਸਟ ਤਰੀਕੇ ਦੇ ਨਾਲ ਵੈਬ ਦੇ ਨਾਲ ਕੰਮ ਹੋਊਗਾ ਇਹਨਾਂ ਦਾ, ਹਨਾ।
ਜੀ।
ਕਾਫੀ ਕੁ ਬਦਲਾਵ ਆ ਰਿਹਾ ਆ, ਉਹ ਬਦਲਾਵ ਦਾ ਕਰਕੇ ਥੋੜਾ ਜਿਹਾ ਕੰਮ ਲੇਟ ਹੋਇਆ ਆ। ਤੇ ਬਾਕੀ ਇਹ ਗਏ ਸੀ, ਇਹਨਾਂ ਨੂੰ ਇਹੀ ਇਨਫੋਰਮੇਸ਼ਨ ਦੇ ਦਿੱਤੀ ਆ, ਇਹਨਾਂ ਨੂੰ ਦੱਸਿਆ ਸੀਗਾ। ਬਾਕੀ ਕੁਝ ਮੇਰੇ ਵੀਰਾਂ ਨੂੰ ਸਵਾਲ ਜਵਾਬ ਐਮਬੈਸੀ ਵੱਲੋਂ ਵੀ ਪੁੱਛੇ ਗਏ ਸੀਗੇ, ਉਹਦੇ ਵਿੱਚ ਵੀ ਅਪਡੇਟ ਦਿੱਤੀ ਸੀਗੀ। ਸਾਡੇ ਹਰਦੇਵ ਸਿੰਘ ਜੀ ਭਾਜੀ ਬਾਰਸਲੋਨਾ ਵਾਲੇ ਆ, ਜਿਨ੍ਹਾਂ ਨੇ ਖਾਲਸਾ ਰਾਜ ਦੀ ਗੱਲ ਵੀ ਕੀਤੀ ਆ। ਗੌਰਮੈਂਟ ਆਫ ਇੰਡੀਆ ਨੇ ਤਾਂ ਐਮਬੈਸੀ ਨੇ ਇਹੀ ਗੱਲ ਕਹੀ ਆ ਕਿ ਪਾਸਪੋਰਟ ਦੇ ਉੱਤੇ ਤੁਹਾਡਾ ਅਧਿਕਾਰ ਆ, ਤੁਹਾਨੂੰ ਮਿਲਣਾ ਚਾਹੀਦਾ। ਪਰ ਗੱਲ ਕੀ ਆ, ਬਹੁਤ ਲੋਕ ਮਿਸਯੂਜ਼ ਕਰਦੇ ਨੇ। ਜਿਵੇਂ ਅਮਰੀਕਾ ਜਾਣ ਵਾਸਤੇ ਪਾਕਿਸਤਾਨੀਆਂ ਨੇ, ਕਈਆਂ ਨੇ ਇੰਡੀਅਨ ਪਾਸਪੋਰਟਾਂ ਦਾ ਸਹਾਰਾ ਲਿਆ ਸੀਗਾ, ਜਿਹੜੇ ਉਹਨਾਂ ਦੇ ਕੋਲੋਂ ਜ਼ਬਤ ਹੋਏ ਸਨ, ਤੇ ਜਿਹਦਾ ਕਰਕੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਉਹ ਡਾਕੂਮੈਂਟ ਜਿਹੜੇ ਆ ਉਹ ਰੋਕ ਦਿੱਤੇ ਗਏ ਆ।
ਇੱਕ ਭਾਜੀ ਖਬਰ ਆ ਰਹੀ ਹੈ ਕਿ ਬਿੱਕ ਤੋਂ ਇੱਕ ਲੜਕਾ ਹੈ ਜੋ ਕਿ ਆਪਣੇ ਜਿਹੜੇ spain ਦੇ ਵਿੱਚ ਰਹਿ ਰਹੇ ਮੁੰਡੇ ਨੇ ਅਤੇ ਉਹਨਾਂ ਨੂੰ ਉੱਥੇ ਫੋਨ ਕਰਕੇ ਬਿੱਕ ਬੁਲਾਉਂਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੂੰ ਹਰਾਸ ਕਰਦਾ ਜੀ।
ਹਾਂਜੀ ਬਿਲਕੁਲ, ਉਹਦੇ ਵਿੱਚ ਲੱਗੇ ਹੋਏ ਆ, ਉਹਦੀ ਇਨਵੈਸਟੀਗੇਸ਼ਨ ਸਾਡੇ ਕੋਲ ਚੱਲ ਰਹੀ ਆ ਤੇ ਕੋਈ ਨਾ ਕੋਈ ਉਹਦਾ ਜ਼ਰੂਰ ਅਸੀਂ ਕਰਾਂਗੇ।
ਜੀ।
ਉਸ ਪੁਲਿਸ ਵੀ ਇਸੇ ਕਾਰਜ ਵਿੱਚ ਲੱਗੀ ਹੋਈ ਆ, ਪੁਲਿਸ ਦੇ ਕੋਲੋਂ ਆਲਰੇਡੀ ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਆ ਤੇ ਪੁਲਿਸ ਇਸ ਮੁੱਦੇ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੀ ਆ ਜੀ।
ਜੀ ਭਾਈ, ਅਤੇ ਵੱਧਦੇ ਜੀ ਅਗਲੀ ਖਬਰ ਵੱਲ। ਅਗਲੀ ਖਬਰ ਜਿਹੜੀ ਹੈ ਕਿ ਆ ਰਹੀ ਹੈ spain ਤੋਂ। spain ਦੇ ਜਿਹੜੇ ਆ ਪ੍ਰਧਾਨ ਮੰਤਰੀ ਜਿਹੜੇ ਪੇਦਰੋ ਸਾਂਚੇਸ, ਅੱਜ ਕੱਲ੍ਹ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਥੀ ਨੇ ਅਤੇ ਉਹਨਾਂ ਦੇ ਉੱਤੇ ਕਰਪਸ਼ਨ ਦਾ ਜੋ ਕਿ ਉਹਨਾਂ 'ਤੇ ਇਲਜ਼ਾਮ ਸਾਬਿਤ ਹੋ ਚੁੱਕਾ ਹੈ ਅਤੇ ਕਾਫੀ ਹੁਣ ਲੋਕ ਜਿਹੜੇ ਨਾਲ ਦੀ ਪਾਰਟੀ ਹੈ, ਪੇਪੇ ਪਾਰਟੀ ਆ, ਉਹ ਹੁਣ ਸਾਂਚੇਸ ਤੋਂ ਅਸਤੀਫੇ ਦੀ ਮੰਗ ਕਰ ਰਹੀ ਹੈ ਜੀ।
ਦੇਖੋ ਜੀ, ਸਿਆਸੀ ਸਰਗਰਮੀਆਂ ਚੱਲਦੀਆਂ ਰਹਿੰਦੀਆਂ ਆ। ਪੇਸੇ ਹੋਏ ਇੱਕ ਬਹੁਤ ਵਧੀਆ ਪਾਰਟੀ ਆ, ਕਾਫੀ ਲੰਮੇ ਸਮੇਂ ਤੋਂ ਰਾਜ ਕਰਦੀ ਆ ਰਹੀ ਆ spain ਦੇ ਵਿੱਚ, ਜਿਨ੍ਹਾਂ ਦਾ ਕਰਕੇ ਇਮੀਗ੍ਰੇਟਡ ਲੋਕਾਂ ਨੂੰ ਅੱਜ ਤੱਕ ਪੇਪਰ ਮਿਲੇ ਨੇ, ਜਿਨ੍ਹਾਂ ਦਾ ਕਰਕੇ ਇਮੀਗ੍ਰੇਟਡ ਲੋਕਾਂ ਦੇ ਹੱਕ ਵਿੱਚ ਆ ਸੋਸ਼ਲਿਸਟ ਪਾਰਟੀ, ਜਿਵੇਂ ਲੋਕਾਂ ਨੂੰ ਕੰਮ ਵਾਲੇ ਲੋਕਾਂ ਨੂੰ, ਵਰਕਰ ਬੰਦਿਆਂ ਦੇ ਹੱਕ ਦੀ ਪਾਰਟੀ ਆ। ਤੇ ਇੱਥੋਂ ਦੇ ਜਿਹੜੇ ਨੈਸ਼ਨਲ ਲੋਕ ਨੇ, ਕੁਝ ਲੋਕ ਨੇ, ਉਹ ਇਹਨੂੰ ਨਹੀਂ ਪਸੰਦ ਕਰਦੇ, ਕਿਉਂਕਿ ਜਿਹੜੇ ਇਮੀਗ੍ਰੇਟਡ ਲੋਕਾਂ ਦੇ ਖਿਲਾਫ ਆ ਉਹਨਾਂ ਨੂੰ ਜ਼ਰੂਰ ਇਹ ਪਾਰਟੀ ਜਿਹੜੀ ਆ ਉਹ ਮਾੜੀ ਲੱਗਦੀ ਆ। ਪਰ ਜਿਹੜੀ ਸੋਸ਼ਲਿਸਟ ਪਾਰਟੀ ਆ, ਇਹ ਇਮੀਗ੍ਰੇਟਡ ਲੋਕਾਂ ਦੇ ਬੜੇ ਹੱਕ ਦੀ ਪਾਰਟੀ ਆ ਤੇ ਇਮੀਗ੍ਰੇਟਡਾਂ ਦੇ ਹਮੇਸ਼ਾ ਹੱਕ 'ਚ ਭੁਗਤਦੀ ਆ। ਪੇਦਰੋ ਸਾਂਚੇ ਦੀ ਕੋਈ ਹਮੇਸ਼ਾ ਕੋਈ ਮਾੜੀ ਟੀਮ ਨਹੀਂ ਆ। ਦੇਖਿਆ ਜਾਵੇ ਕਿ ਪਾਰਟੀਆਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਦੇ ਉੱਤੇ ਬਦਨਾਮੀ ਦੇ ਜਿਹੜੇ ਆ ਦਾਗ ਆ ਉਹ ਲੱਗਦੇ ਰਹਿੰਦੇ ਆ। ਕਿਹੜੀ ਕਿਹੜੀ ਪਾਰਟੀ ਨਹੀਂ ਆ ਪੇਪੇ ਦੇ ਉੱਤੇ ਜਿਹੜੇ ਬਦਨਾਮੀ ਦੇ ਦਾਗ ਨਹੀਂ ਲੱਗੇ ਜਾਂ ਰਖੋਈ ਦੇ ਉੱਤੇ ਨਹੀਂ ਲੱਗੇ ਸੀਗੇ, ਕਿ ਜਦੋਂ ਬੈਂਕਾਂ ਦੇ ਨਾਲ ਕਰਪਸ਼ਨ ਹੋਈ ਸੀ ਤੇ ਮਿਲੀਅਨ ਬਿਲੀਅਨ ਮਤਲਬ ਕਿ ਯੂਰੋ ਦੇ ਵਿੱਚ ਜਿਹੜੀ ਕਰਪਸ਼ਨ ਕਰ ਦਿੱਤੀ ਗਈ ਸੀ, ਇਹ ਉਹਨਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਸੀਗੇ। ਉਸ ਤੋਂ ਬਾਅਦ ਵਿੱਚ ਇਹਨਾਂ ਤੇ ਵੀ ਇਲਜ਼ਾਮ ਲੱਗਦੇ ਆ, ਜਾਂ ਹੁਣ ਬਾਕਸ ਪਾਰਟੀ ਆ ਜਿਹੜੀ ਰਾਸਿਸਟਮ ਨੂੰ ਫੈਲਾ ਰਹੀ ਆ, ਲੋਕਾਂ ਦੇ ਖਿਲਾਫ ਕਰ ਰਹੀ ਆ, ਉਹਨਾਂ ਤੇ ਵੀ ਇਲਜ਼ਾਮ ਲੱਗਦੇ ਆ। ਉਹ ਕਿਹੜਾ ਦੁੱਧ ਦੇ ਧੋਤੇ ਹੋਏ ਆ। ਸਾਰੇ ਇਹ ਸਿਸਟਮ ਜਿਹੜਾ ਵਾ ਇਹ ਚੱਲਦਾ ਹੀ ਰਹਿੰਦਾ ਆ। ਯਾਨੀ ਕਿ ਪੈਦਰੋ ਸਾਂਚੇ ਬਹੁਤ ਜੇ ਦੇਖਿਆ ਜਾਵੇ ਸਿਆਸਤ ਦੇ ਵਿੱਚ ਜਿੰਨਾ ਲੰਮਾ ਸਮਾਂ ਉਹਨਾਂ ਨੇ ਇਕਨੋਮਿਕਲੀ ਤੇ ਕੰਮ ਕੀਤਾ ਵਾ। ਜਦੋਂ ਦੂਜੀ ਗੱਲ ਇਹ ਆ ਕਿ ਕਰਪਸ਼ਨ ਜਿਹੜੀ ਆ ਹਮੇਸ਼ਾ ਜਿਹੜੀਆਂ ਪਾਰਟੀਆਂ ਹੁੰਦੀਆਂ ਨਾ ਆਪਸ ਵਿੱਚ ਲਾਗ ਡਾਟ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਲਾਉਂਦੀਆਂ ਰਹਿੰਦੀਆਂ ਹੁੰਦੀਆਂ, ਇਹ ਤੇ ਚੱਲਦਾ ਰਹਿੰਦਾ। ਹਾਂਜੀ, ਤੇ ਬਿਲਕੁਲ ਪੈਦਰੋ ਸਾਂਚੇ ਇਸ ਵੇਲੇ ਟਿਕਿਆ ਹੋਇਆ, ਉਹ ਆਪਣੀ ਸੀਟ ਨਹੀਂ ਛੱਡਣ ਨੂੰ ਤਿਆਰ ਹੈ।
ਜੀ।
ਉਹ ਕਹਿੰਦਾ ਵੀ ਕਿ ਸਾਬਤ ਕਰੋ, ਜਿੰਨਾ ਚਿਰ ਸਾਬਤ ਨਹੀਂ ਹੁੰਦਾ। ਅੱਜ ਵੀ ਜਿਹੜਾ ਵਾ ਉਹ ਪਾਰਲੀਮੈਂਟ ਦੇ ਵਿੱਚ ਉਹ ਚੱਲ ਰਿਹਾ ਆ, ਪਰ ਜਿਹੜੀ ਗੱਲ ਸੱਚ ਤੇ ਸੱਚ ਤੇ ਇਹ ਆ ਕਿ ਇੱਕ ਪੈਦਰੋ ਸਾਂਚੇ ਜਿਹੜਾ spain ਦਾ ਇੱਕ ਬਹੁਤ ਵਧੀਆ ਮੁੱਖ ਮੰਤਰੀ ਆਪਾਂ ਕਹਿ ਲਈਏ ਜਾਂ ਪ੍ਰਧਾਨ ਮੰਤਰੀ ਕਹਿ ਲਈਏ, ਜਿਹਨੇ ਇਮੀਗ੍ਰੇਟਡ ਲੋਕਾਂ ਦਾ ਬਹੁਤ ਕੁਝ ਸੋਚਿਆ, ਇਮੀਗ੍ਰੇਟ ਲੋਕਾਂ ਵਾਸਤੇ ਆਵਾਜ਼ ਚੱਕੀ ਆ। ਜੀ।
ਤੇ ਜਿਹੜੇ ਵੀਰ ਜੋ ਕਿ ਬੱਚੇ ਨਵੇਂ ਜਿਹੜੇ ਆਉਣਾ ਚਾਹੁੰਦੇ ਨੇ ਇੰਡੀਆ ਤੋਂ ਜਾਂ ਫਿਰ ਯੂਰਪ ਦੀ ਕਿਸੇ ਹੋਰ ਕੰਟਰੀ ਦੇ ਵਿੱਚ ਨੇ ਅਤੇ ਉਹ spain ਆਉਣਾ ਚਾਹੁੰਦੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਭਾਈ, ਲੀਗਲ ਤਰੀਕੇ ਦੇ ਨਾਲ ਆਓ।
ਜੀ।
ਕੋਈ ਸਟੂਡੈਂਟ ਵੀਜ਼ਾ ਲੱਭੋ, ਵਰਕ ਪਰਮਿਟ ਵੀਜ਼ਾ ਲੱਭੋ, ਜਾਂ ਤੁਸੀਂ ਵਰਕ ਪਰਮਿਟ ਵੀਜ਼ਾ ਲੱਭੋ, ਸਟੂਡੈਂਟ ਵੀਜ਼ਾ ਲੱਭੋ, ਜਾਂ ਬਿਜ਼ਨਸ ਵੀਜ਼ੇ ਦੇ ਉੱਤੇ ਆਓ, ਬਿਜ਼ਨਸ ਕਰਨ ਵਾਸਤੇ ਆਓ। ਕੋਈ ਲੀਗਲ ਵੇ ਨਾ ਆਓ, ਕੋਈ ਅਨਲੀਗਲ ਵੇ ਦੇ ਨਾਲ ਨਾ ਆਓ, ਇਹਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਕਾਫੀ ਇੱਥੇ ਧੱਕੇ ਆ। ਬਾਅਦ ਵਿੱਚ ਸਾਨੂੰ ਕਹਿੰਦੇ ਵੀ ਮਦਦ ਨਹੀਂ ਕਰਦੇ ਲੋਕ, ਸਾਡੇ ਨਾਲ ਤੁਰਦੇ ਨੀਗੇ, ਤੁਰੀਏ ਵੀ ਕਿੱਦਾਂ।
ਬੰਦੇ ਹੈ ਹੀ ਬਹੁਤ ਜ਼ਿਆਦੇ ਆ।
ਬਿਲਕੁਲ ਜੀ। ਜੇਕਰ ਤੁਹਾਡਾ ਕੋਈ ਸਵਾਲ ਹੈ, ਜੇਕਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ WhatsApp ਦਾ ਗਰੁੱਪ ਹੈ, ਤੁਸੀਂ ਸਾਡੇ ਨਾਲ ਉਸ ਗਰੁੱਪ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ, ਅਗਲੀਆਂ ਖਬਰਾਂ ਕਰਦੇ ਹਾਂ ਤੁਹਾਡੇ ਨਾਲ ਸਾਂਝੀਆਂ ਅਸੀਂ। ਇਜ਼ਰਾਈਲ ਤੇ ਈਰਾਨ ਦਾ ਲੱਗਾ ਹੋਇਆ ਯੁੱਧ, ਇਸ ਯੁੱਧ ਨੂੰ ਲੈ ਕੇ ਪੂਰੀ ਦੁਨੀਆ ਇਸ ਵੇਲੇ ਬਹੁਤ ਹੀ ਚਿੰਤਾ ਦੇ ਵਿੱਚ ਆ ਤੇ ਬਹੁਤ ਲੋਕਾਂ ਦਾ ਨੁਕਸਾਨ ਹੋ ਸਕਦਾ, ਕਈ ਕਾਰੋਬਾਰੀ ਡੁੱਬ ਸਕਦੇ ਨੇ ਤੇ ਇਹਦੇ ਉੱਤੇ ਕਰਾਂਗੇ ਨੈਕਸਟ ਵੀਡੀਓ। ਮਿਲਦੇ ਆ ਤੁਹਾਨੂੰ ਅਗਲੀ ਖਬਰ ਦੇ ਵਿੱਚ, ਅਗਲੀ ਨਿਊਜ਼ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ ਸਾਹਿਲ ਸਿੰਘ ਦੇ ਨਾਲ ਪੰਜਾਬ ਤੋਂ spain ਦੇਖ ਰਿਹਾ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।